ਵਾਪਸ ਲਈ ਹੈ। ਕੁਝ ਬਦਲਾਅ ਦੇ ਨਾਲ ਮੁੜ ਤੋਂ ਲਿਸਟ ਜਿਹੜੀ ਹੈ ਉਹ ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਜਾਏਗੀ। ਦੋ ਘੰਟਿਆਂ ਬਾਅਦ ਹੀ ਭਾਜਪਾ ਨੇ ਲਿਸਟ ਵਾਪਸ ਲੈ ਲਈ ਹੈ। ਅੱਜ ਸਵੇਰੇ ਚੁਤਾਲੀ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਸੀ। ਕਈ ਵੱਡੇ ਆਗੂਆਂ ਨੂੰ ਟਿਕਟ ਨਹੀਂ ਮਿਲੀ ਸੀ। ਜੰਮੂ ਕਸ਼ਮੀਰ 'ਚ ਤਿੰਨ ਪੜਾਵਾਂ ਤਹਿਤ ਇਹ VOTING ਹੋਏਗੀ। ਜੰਮੂ ਕਸ਼ਮੀਰ 'ਚ ਧਾਰਾ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ ਪਹਿਲੀ ਵਾਰ ਵਿਧਾਨ ਸਭਾ ਚੋਣ ਹੋਣ ਜਾ ਰਹੀ ਹੈ। ਤਾਂ ਭਾਜਪਾ ਨੇ ਪਹਿਲੀ ਲਿਸਟ ਜਾਰੀ ਕੀਤੀ ਸੀ ਚੁਤਾਲੀ ਉਮੀਦਵਾਰਾਂ ਦੇ ਨਾਮਾਂ ਵਾਲੀ। ਅੱਜ ਸਵੇਰੇ ਇਹ ਲਿਸਟ ਜਾਰੀ ਹੋਈ, ਪਰ ਕਰੀਬ ਦੋ ਢਾਈ ਘੰਟੇ ਬਾਅਦ ਹੀ ਇਸ ਲਿਸਟ ਨੂੰ ਵਾਪਸ ਲੈ ਲਿਆ ਗਿਆ। ਕਈ ਵੱਡੇ ਆਗੂਆਂ ਨੂੰ ਟਿਕਟ ਨਹੀਂ ਮਿਲੀ ਸੀ, ਕਈ ਨਵਿਆਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ। ਇਹਨਾਂ ਦੇ ਵਿੱਚ ਕਈ ਚਿਹਰੇ ਅਜਿਹੇ ਸਨ ਜਿਨ੍ਹਾਂ ਦੇ ਵੱਲੋਂ ਕੁਝ ਹੀ ਦਿਨ ਪਹਿਲਾਂ bjp ਜੁਆਇਨ ਕੀਤੀ ਸੀ, ਜਿਨ੍ਹਾਂ ਨੂੰ ਟਿਕਟ ਦੇ ਦਿੱਤੀ ਗਈ। ਤਾਂ ਜ਼ਾਹਰ ਤੌਰ ਦੇ ਉੱਤੇ ਮੁੜ ਤੋਂ ਮੰਥਨ ਜਿਹੜਾ ਉਹ ਸ਼ਾਇਦ ਭਾਜਪਾ ਕਰਨ ਦੇ ਰੋਹ ਦੇ ਵਿੱਚ ਹੈ। ਤਾਂ ਕੁਝ ਬਲਾ ਬਦਲਾਅ ਦੇ ਨਾਲ ਮੁੜ ਤੋਂ ਉਮੀਦਵਾਰਾਂ ਦੀ bjp ਦੇ ਵੱਲੋਂ ਸੂਚੀ ਜਿਹੜੀ ਹੈ ਉਹ ਜਾਰੀ ਕੀਤੀ ਜਾਏਗੀ। ਦੋ ਘੰਟਿਆਂ ਬਾਅਦ ਹੀ ਭਾਜਪਾ ਨੇ ਲਿਸਟ ਵਾਪਸ ਲੈ ਲਈ ਹੈ। ਤਾਂ ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ ਨੂੰ ਲੈ ਕੇ bjp ਪੂਰੇ ਤਰੀਕੇ ਦੇ ਨਾਲ ਸਰਗਰਮ ਹੈ। ਅੱਜ ਸਵੇਰੇ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕੀਤੀ ਚੁਤਾਲੀ ਉਮੀਦਵਾਰਾਂ ਦੀ, ਜਿਨ੍ਹਾਂ ਦੇ ਵਿੱਚ ਕਈ ਵੱਡੇ ਆਗੂਆਂ ਦੀ ਟਿਕਟ ਕੱਟ ਦਿੱਤੀ ਗਈ ਸੀ, ਕਈ ਨਵੇਂ ਚਿਹਰਿਆਂ ਨੂੰ ਥਾਂ ਦਿੱਤੀ ਗਈ। ਪਰ ਫਿਲਹਾਲ ਇਹ ਜਿਹੜੀ ਸੂਚੀ ਸੀ, ਇਹ ਲਿਸਟ ਸੀ bjp ਨੇ ਉਹ ਵਾਪਸ ਲੈ ਲਈ ਗਈ ਹੈ। ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ ਦੇ ਲਈ ਭਾਜਪਾ ਨੇ ਉਮੀਦਵਾਰਾਂ ਦੀ ਲਿਸਟ ਵਾਪਸ ਲੈ ਲਈ ਹੈ। ਤਾਂ ਮੇਰੇ ਸਹਿਯੋਗੀ ਹਰਪ੍ਰੀਤ ਸਿੰਘ ਬੰਦੇਸ਼ਾ ਲਾਈਵ ਜੁੜ ਚੁੱਕੇ ਨੇ। ਤਾਂ ਹਰਪ੍ਰੀਤ, ਅੱਜ bjp ਨੇ ਪਹਿਲੀ ਸੂਚੀ ਤਾਂ ਜਾਰੀ ਕਰ ਦਿੱਤੀ, ਚਰਚਾਵਾਂ ਚੱਲ ਰਹੀਆਂ ਸਨ ਕਿ ਕਈ ਅਜਿਹੇ ਦਿੱਗਜ ਚਿਹਰੇ ਸਨ ਜਿਨ੍ਹਾਂ ਨੂੰ ਉਮੀਦ ਸੀ ਕਿ ਟਿਕਟ ਮਿਲੇਗੀ, ਪਰ ਉਹ ਸੂਚੀ ਦੇ ਵਿੱਚ ਨਹੀਂ ਸਨ। ਤਾਂ ਪਰ ਅਜਿਹੇ ਚਿਹਰੇ ਸਨ ਜਿਨ੍ਹਾਂ ਨੇ ਕੁਝ ਹੀ ਦਿਨ ਪਹਿਲਾਂ bjp ਜੁਆਇਨ ਕੀਤੀ ਸੀ, ਉਹਨਾਂ ਨੂੰ ਟਿਕਟ ਦੇ ਦਿੱਤੀ। ਕਿ ਲੱਗਦਾ ਹੈ ਕਿ ਇਹੀ ਕੁਝ ਕਾਰਨ ਨੇ ਜਿਸ ਦੇ ਕਾਰਨ ਇਹ ਸ਼ਾਇਦ ਜਿਹੜਾ ਉਹ ਪਹਿਲੀ ਸੂਚੀ ਵਾਪਸ ਲੈ ਲਈ ਹੈ? ਹਰਪ੍ਰੀਤ
ਦੇਖੋ, ਅਜੇ ਤੱਕ ਇਹ ਕਾਰਨ ਮੰਨਿਆ ਜਾ ਰਿਹਾ ਹੈ ਕਿ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਕੁਝ ਨਾਮ ਨੇ, ਚਾਹੇ ਉਹ ਨਿਰਮਲ ਸਿੰਘ ਦਾ ਹੋਵੇ, ਕਵਿੰਦਰ ਗੁਪਤਾ ਦਾ ਹੋਵੇ, ਰਵਿੰਦਰ ਰੈਨਾ ਦਾ ਹੋਵੇ, ਇਹ ਨਾਮ ਇਸ ਸੂਚੀ 'ਚ ਨਹੀਂ ਸਨ। ਇਹਨਾਂ ਨਾਮਾਂ ਨੂੰ ਨਾ ਵੇਖਦੇ ਹੋਇਆਂ ਜ਼ਰੂਰ ਇੱਕ ਹੈਰਾਨੀ ਸੀ ਕਿ ਆਖਰ ਜੰਮੂ ਕਸ਼ਮੀਰ ਦੇ ਜਿਹੜੇ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਹੇ ਨੇ ਨਿਰਮਲ ਸਿੰਘ, ਵੱਡਾ ਨਾਮ ਹੈ ਉਹਨਾਂ ਦਾ, ਤੇ ਆਖਰ ਉਹਨਾਂ ਦਾ ਨਾਮ ਇਸ ਲਿਸਟ 'ਚ ਕਿਉਂ ਗਾਇਬ ਹੋ ਗਿਆ, ਕਿਉਂ ਉਹਨਾਂ ਦੀ ਟਿਕਟ ਨੂੰ ਕੱਟ ਦਿੱਤਾ ਗਿਆ। ਰਵਿੰਦਰ ਰੈਨਾ ਦਾ ਨਾਮ ਇਸ ਲਿਸਟ ਨਾ ਹੋਣਾ ਥੋੜਾ ਹੈਰਾਨੀ ਜਤਾਉਂਦਾ ਸੀ ਕਿ ਆਖਰ ਪਹਿਲੀ ਲਿਸਟ ਪ੍ਰਧਾਨ ਦਾ ਹੀ ਨਾਂ ਕਿਉਂ ਨਹੀਂ ਆਇਆ। ਦੂਸਰੀ ਚੀਜ਼, ਕਵਿੰਦਰ ਗੁਪਤਾ ਵੱਡਾ ਨਾਮ ਨੇ, ਮੰਨਿਆ ਜਾ ਰਿਹਾ ਸੀ ਕਿ ਦੂਸਰੀ ਲਿਸਟ ਉਹਨਾਂ ਦਾ ਨਾਂ ਹੋ ਸਕਦਾ, ਲੇਕਿਨ ਪਹਿਲੀ ਲਿਸਟ 'ਚੋਂ ਇਹ ਨਾਮ ਜਿਵੇਂ ਗਾਇਬ ਰਹੇ, ਇਹਨਾਂ ਦੇ ਉੱਤੇ ਇੱਕ ਬੜਾ ਵੱਡਾ ਸਵਾਲ ਸੀ ਕਿ ਆਖਰ ਇਹਨਾਂ ਲੀਡਰਾਂ ਨੂੰ ਇੱਕਦਮ ਸਾਈਡ ਕਿਉਂ ਕਰ ਦਿੱਤਾ ਗਿਆ।
ਜੀ।
ਕੱਲ ਰਾਤ ਜਿਹੜੀ ਸੀਈਸੀ ਦੀ ਮੀਟਿੰਗ ਹੋਈ bjp ਦੀ, ਦੇਰ ਰਾਤ ਇੱਕ ਮੰਨਿਆ ਜਾ ਰਿਹਾ ਸੀ ਕਿ ਕਾਫੀ ਦੇਰ ਤੱਕ ਇਹ ਮੰਥਨ ਕੀਤਾ ਗਿਆ ਇਸ ਦੇ ਵਿੱਚ, ਜਿਸ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਬਾਕੀ ਜਿਹੜੇ ਮੈਂਬਰ ਨੇ ਸੀਈਸੀ ਦੇ, ਉਹ ਇਸ ਮੀਟਿੰਗ ਦੇ ਵਿੱਚ ਮੌਜੂਦ ਰਹੇ। ਤਮਾਮ ਚੀਜ਼ਾਂ ਤੇ ਜਿਹੜੀ ਗੱਲਬਾਤ ਕਰਨ ਤੋਂ ਬਾਅਦ ਅੱਜ ਸਵੇਰੇ bjp ਨੇ ਆਪਣੀ ਜਿਹੜੀ ਪਹਿਲੀ ਲਿਸਟ ਸੀ ਚੁਤਾਲੀ ਬੰਦਿਆਂ ਦੀ, ਉਸ ਨੂੰ ਜਾਰੀ ਕਰ ਦਿੱਤਾ। ਲੇਕਿਨ ਥੋੜੀ ਦੇਰ ਪਹਿਲਾਂ ਹੀ ਇਹ ਸਾਫ਼ ਤਸਵੀਰ ਜਿਹੜੀ ਸੀ ਹੋਣ ਲੱਗ ਪਈ, ਜਿਵੇਂ ਹੀ ਉਹ ਲਿਸਟ ਬਹੁਤ ਜਗ੍ਹਾ ਤੋਂ ਵਿਡਰਾਅ ਹੋਈ ਤੇ ਇਹ ਤਸਵੀਰ ਸਾਫ਼ ਹੋਣ ਲੱਗ ਪਈ ਸੀ ਕਿ ਜਿਹੜੀ ਨਵੀਂ ਹੈ ਅਮੈਂਡ ਲਿਸਟ ਜਿਹੜੀ ਹੈ ਉਹ ਜਲਦ ਹੀ ਐਲਾਨ ਕੀਤੀ ਜਾਏਗੀ। ਹੁਣ ਮੰਨਿਆ ਜਾ ਰਿਹਾ ਹੈ ਕਿ ਇੱਕ ਨਵੀਂ ਲਿਸਟ ਜਿਹੜੀ ਹੈ bjp ਜਾਰੀ ਕਰੇਗੀ, ਜਿਸ ਇਹ ਤਸਵੀਰ ਸਾਫ਼ ਹੋਏਗੀ ਕਿ ਕਿਸ ਦਾ ਪੱਤਾ ਕੱਟਿਆ ਗਿਆ ਤੇ ਕਿਸ ਨੂੰ ਜਗ੍ਹਾ ਦਿੱਤੀ ਗਈ। ਦੂਸਰੇ ਪਾਸੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਘਰ ਇੱਕ ਬੜੀ ਅਹਿਮ ਬੈਠਕ, ਜਿਸ ਕੀ ਜੇ ਐਂਡ ਕੇ ਜਿਹੜੇ ਐਲਜੀ ਨੇ ਉਹ ਮੌਜੂਦ ਰਹੇ, ਇਸ ਤੋਂ ਇਲਾਵਾ ਸੈਂਟਰਲ ਫੋਰਸਸ ਦੇ ਡੀਜੀ ਜਿਹੜੇ ਨੇ ਉਹ ਵੀ ਮੌਜੂਦ ਰਹੇ।
ਜੀ
ਮੰਨਿਆ ਜਾ ਰਿਹਾ ਹੈ ਕਿ ਜੰਮੂ ਕਸ਼ਮੀਰ ਚੁਣਾਵ ਨੂੰ ਲੈ ਕੇ ਸੁਰੱਖਿਆ ਦੇ ਇੰਤਜ਼ਾਮ ਕਿਸ ਤਰੀਕੇ ਦੇ ਹੋਣਗੇ, ਉਸ ਨੂੰ ਲੈ ਕੇ ਤਮਾਮ ਜਿਹੜੀ ਰਣਨੀਤੀ ਹੈ ਉਸ ਨੂੰ ਉੱਥੇ ਘੜਿਆ ਗਿਆ। ਤਮਾਮ ਜਿਹੜੀਆਂ ਚੀਜ਼ਾਂ ਨੇ ਉਹ ਗ੍ਰਹਿ ਮੰਤਰੀ ਨੇ ਖੁਦ ਐਲਜੀ ਤੇ ਇਸ ਤੋਂ ਇਲਾਵਾ ਡੀਜੀਸੀਆਰ ਜਿਹੜੇ ਸੈਂਟਰਲ ਫੋਰਸਸ ਦੇ ਨੇ ਉਹਨਾਂ ਦੇ ਨਾਲ ਬਹਿ ਕੇ ਤੈਅ ਕੀਤਾ ਗਿਆ ਕਿ ਕਿਵੇਂ ਡਿਪਲੋਇਮੈਂਟ ਹੋਏਗਾ।
ਹੂੰ
ਤੇ ਇਹ ਦੋਵੇਂ ਘਟਨਾਕ੍ਰਮ ਸਾਈਮਲਟੇਨੀਅਸਲੀ ਇਕੱਠੇ ਹੋਏ ਤੇ ਇੱਕ ਬੜੀ ਹੈਰਾਨਗੀ ਜਿਹੜੀ ਸੀ ਕਿ bjp ਵਰਗੀ ਪਾਰਟੀ ਦੀ ਲਿਸਟ ਦਾ ਆਉਣਾ ਤੇ ਫਿਰ ਉਸ ਨੂੰ ਵਿਡਰਾਅ ਕਰਨਾ।
ਪਰ ਹਰਪ੍ਰੀਤ, ਜਦੋਂ ਅਸੀਂ ਜੰਮੂ ਕਸ਼ਮੀਰ ਦੇ ਫਿਲਹਾਲ ਤੱਕ ਦੇ ਪੂਰੇ ਘਟਨਾਕ੍ਰਮ ਨੂੰ ਵੇਖਦੇ ਹਾਂ, ਜਿਹੜੇ ਵੱਡੇ ਚਿਹਰੇ ਸਨ ਜਿਨ੍ਹਾਂ ਦੇ ਉੱਤੇ ਉਮੀਦ ਸੀ ਕਿ ਇਹਨਾਂ ਨੂੰ ਟਿਕਟ ਦਿੱਤੀ ਜਾਏਗੀ, ਉਹ ਅਕਸਰ, ਚਾਹੇ ਨਿਰਮਲ ਸਿੰਘ ਦਾ ਜ਼ਿਕਰ ਕਰ ਲਈਏ, ਉਹ ਅਕਸਰ ਜੰਮੂ ਕਸ਼ਮੀਰ ਦੇ ਮਸਲਿਆਂ ਦੇ ਉੱਤੇ ਬੋਲਦੇ ਵੀ ਵਿਖਾਈ ਦਿੱਤੇ, bjp ਦੀ ਲਾਈਨ ਦੇ ਉੱਤੇ ਚੱਲਦੇ ਵੀ ਵਿਖਾਈ ਦਿੱਤੇ। ਪਰ ਕੀ ਕਾਰਨ ਲੱਗਿਆ ਕਿ bjp ਨੇ ਇਹ ਪਹਿਲਾਂ ਜਿਸ ਤਰੀਕੇ ਦੇ ਨਾਲ, ਕਿਉਂਕਿ ਗਰਾਊਂਡ ਦੇ ਉੱਤੇ bjp ਪਹੁੰਚੀ, ਵਰਕਰਾਂ ਦੇ ਨਾਲ ਵੀ ਚਰਚਾਵਾਂ ਕੀਤੀਆਂ, ਕਿ ਜਿੱਤ ਨੂੰ ਆਧਾਰ ਬਣਾ ਕੇ ਹੀ ਜਿਹੜੇ ਉਮੀਦਵਾਰਾਂ ਦੇ ਨਾਂ ਫਾਈਨਲ ਕੀਤੇ ਗਏ, ਜਾਂ ਫਿਰ ਜਿਹੜੇ ਕਦਾਵਰ ਲੀਡਰ ਸਨ ਉਹਨਾਂ ਨੂੰ ਕਿਉਂ ਆਖਰ ਜਗ੍ਹਾ ਨਹੀਂ ਮਿਲੀ? ਇਹ ਵੀ ਇੱਕ ਵੱਡਾ ਸਵਾਲ ਜਿਹੜਾ ਉਹ ਖੜਾ ਹੋ ਗਿਆ ਸੀ ਜਦੋਂ ਲਿਸਟ ਆਈ ਹੈ।
ਦੇਖੋ, ਦੋ ਚੀਜ਼ਾਂ ਇਕੱਠੀਆਂ ਨੇ ਇੱਥੇ ਜਿਹੜੀਆਂ ਸਮਝਣ ਦੀ ਬੜੀ ਅਹਿਮ ਲੋੜ ਹੈ।
ਜੀ
ਜੰਮੂ ਕਸ਼ਮੀਰ ਨੂੰ ਜਿਵੇਂ ਹੀ ਦੋ ਹਿੱਸਿਆਂ 'ਚ ਵੰਡਿਆ ਗਿਆ, ਉਸ ਤੋਂ ਬਾਅਦ bjp ਦੀ ਸਿੱਧੀ ਸਿੱਧੀ ਜਿਹੜੀ ਪੋਲਿਟਿਕਸ ਹੈ ਉਹ ਜੰਮੂ ਆਧਾਰਿਤ ਹੈ। ਜੰਮੂ ਨੂੰ bjp ਜ਼ਰੂਰ ਚਾਹੇਗੀ ਰਿਟੇਨ ਕਰਨਾ ਕਿ ਉੱਥੋਂ ਕਰੀਬ ਤੀਹ ਤੋਂ ਵੱਧ ਸੀਟਾਂ ਉੱਥੋਂ ਜਿੱਤੀਆਂ ਜਾਣ, ਕਿ ਘਾਟੀ ਦੇ ਵਿੱਚ bjp ਨੂੰ ਕੁਝ ਖਾਸ ਹਾਸਲ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਦੂਸਰੀ ਅਹਿਮ ਚੀਜ਼ ਵੀ ਇਕੱਲੀ bjp ਚੁਣਾਵ ਨਹੀਂ ਲੜੇਗੀ, ਨਾਲ congress ਚੁਣਾਵ ਲੜ ਰਹੀ ਹੈ, ਐਨਸੀ ਚੁਣਾਵ ਲੜੇਗੀ, ਪੀਡੀਪੀ ਨੇ ਚੁਣਾਵ ਲੜਨਾ ਹੈ।
ਜੀ
ਇਹਨਾਂ ਹਾਲਾਤਾਂ ਦੇ ਵਿੱਚ bjp ਦੀ ਜਿਹੜੀ ਸਿੱਧੀਆਂ ਨਿਗਾਹਾਂ ਨੇ, ਜਿਹੜੀ ਗੱਲ ਮੈਂ ਪਹਿਲਾਂ ਕਹਿ ਰਿਹਾ ਸੀ ਕਿ ਸਿੱਧੇ ਤੌਰ ਤੇ ਜੰਮੂ ਤੇ ਜ਼ੋਰ ਜ਼ਿਆਦਾ ਹੋਏਗਾ, ਲੇਕਿਨ ਪਿਛਲੇ ਕੁਝ ਦਿਨਾਂ ਤੋਂ ਜੋ ਆਤੰਕੀ ਘਟਨਾਵਾਂ ਨੇ ਉਹ ਜੰਮੂ ਜ਼ਿਆਦਾ ਵਧੀਆਂ। ਇਸ ਕਰਕੇ ਸਰਕਾਰ ਤੇ ਕੇਂਦਰ ਦੀ ਤੇ ਸਿੱਧੇ ਤੌਰ ਤੇ ਸਵਾਲ ਉੱਠੇ ਕਿ ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਨੋਟਬੰਦੀ ਹੋਈ ਉਸ ਤੋਂ ਬਾਅਦ ਆਤੰਕੀ ਘਟਨਾਵਾਂ ਘਟ ਜਾਣਗੀਆਂ, ਜੰਮੂ ਕਸ਼ਮੀਰ ਤੋਂ ਤਿੰਨ ਸੌ ਸੱਤਰ ਹਟ ਗਿਆ, ਪੈਂਤੀ ਏ ਹਟ ਗਈ, ਤੇ ਉਸ ਤੋਂ ਬਾਅਦ ਟੈਰਰਿਸਟ ਜਿਹੜੇ ਅਟੈਕ ਨੇ ਉਹ ਹਟ ਜਾਣਗੇ, ਉਹ ਅਜੇ ਵੀ ਹੋ ਰਹੇ ਨੇ। ਇਹਨਾਂ ਕਰਕੇ bjp ਨੇ ਇਹ ਦੁਬਾਰਾ ਜਿਹੜੀ ਆਪਣੀ ਰਣਨੀਤੀ ਤੈਅ ਕਰਨੀ ਸ਼ੁਰੂ ਕੀਤੀ ਕਿ ਆਪਣੇ ਲੀਡਰਸ ਜਿਹੜੇ ਨੇ ਉਹ ਲਗਾਤਾਰ ਉਹਨਾਂ ਦੇ ਉੱਥੇ ਪਹੁੰਚ ਰਹੇ ਸਨ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਗਰਾਊਂਡ ਤੇ ਲੀਡਰਸ ਨਾਲ ਗੱਲ ਕੀਤੀ ਗਈ, ਤਮਾਮ ਜਿਹੜੀਆਂ ਬੈਠਕਾਂ ਨੇ ਉਹ ਹੋਈਆਂ, ਬਕਾਇਦਾ ਪੂਰੀ ਰਣਨੀਤੀ ਜਿਹੜੀ ਉਹ ਘੜੀ ਗਈ।
ਜੀ
ਲੇਕਿਨ ਉਸ ਦੇ ਬਾਵਜੂਦ ਜੇਕਰ ਟਿਕਟ ਨੂੰ ਵਿਡਰਾਅ ਕਰਨਾ ਪੈ ਜਾਏ ਤੇ ਸਿਰਫ ਇਹ ਕਹਿ ਦੇਣਾ ਕਿ ਕੁਝ ਕੱਦਾਵਰ ਨੇਤਾ ਕਰਕੇ ਇਹ ਟਿਕਟ ਜਿਹੜੀ ਹੈ ਵਿਡਰਾਅ ਹੋਈ ਹੈ, ਸ਼ਾਇਦ ਗਲਤ ਹੋਏਗਾ। bjp ਆਪਣੀ ਰਣਨੀਤੀ ਦੇ ਤਹਿਤ ਅੱਗੇ ਵਧ ਰਹੀ ਹੈ। ਕੁਝ ਨਾਮ ਜ਼ਰੂਰ ਇਸ ਲਿਸਟ ਜਿਹੜੀ ਨਵੀਂ ਆਏਗੀ ਉਹਦੇ 'ਚ ਉੱਪਰ ਥੱਲੇ ਕੀਤੇ ਜਾਣਗੇ, ਹੋ ਸਕਦਾ ਨਿਰਮਲ ਸਿੰਘ ਨੂੰ ਦੁਬਾਰਾ ਤੋਂ ਜਗ੍ਹਾ ਵੀ ਦੇ ਦਿੱਤੀ ਜਾਏ। ਲੇਕਿਨ ਸਵਾਲ ਇੱਕ ਜਿਹੜਾ ਬੜਾ ਵੱਡਾ ਉਹ ਇਹ ਹੋਏਗਾ ਕਿ ਜੇਕਰ ਕਿਸੇ ਦੀ ਟਿਕਟ ਕੱਟੀ ਜਾਏਗੀ ਤਾਂ ਉਹ ਬਾਗੀ ਹੋਏਗਾ ਤੇ ਉਹਦਾ ਨੁਕਸਾਨ ਸਿੱਧੇ ਤੌਰ ਤੇ ਜ਼ਰੂਰ bjp ਨੂੰ ਝੇਲਣਾ ਪਏਗਾ। bjp ਜੰਮੂ ਕਸ਼ਮੀਰ ਨੂੰ ਲੈ ਕੇ ਸੈਂਸਿਟਿਵ ਨਜ਼ਰ ਆਉਂਦੀ ਹੈ, ਕਿਉਂਕਿ ਹੁਣੀ ਥੋੜੀ ਦੇਰ ਪਹਿਲਾਂ ਇੱਕ ਵੀ ਖਬਰ ਆ ਰਹੀ ਹੈ ਕਿ ਲੱਦਾਖ ਦੇ ਵਿੱਚ ਪੰਜ ਨਵੇਂ ਜ਼ਿਲ੍ਹੇ ਵੀ ਬਣਾਏ ਜਾ ਰਹੇ ਨੇ, ਲੱਦਾਖ ਨੂੰ ਪੰਜ ਨਵੇਂ ਜ਼ਿਲ੍ਹੇ ਦਿੱਤੇ ਜਾਣਗੇ।
ਜੀ
ਤੇ ਉਹਨਾਂ ਹਾਲਾਤਾਂ ਦੇ ਵਿੱਚ bjp ਦੀ ਜੋ ਪੋਲਿਟਿਕਸ ਹੈ, ਖਾਸ ਤੌਰ ਤੇ ਜੰਮੂ ਕਸ਼ਮੀਰ ਨੂੰ ਲੈ ਕੇ, ਉਹ ਇੱਕ ਵੱਖਰੇ ਲੈਵਲ ਤੇ ਚੱਲ ਰਹੀ ਹੈ। ਰਾਸ਼ਟਰਵਾਦ ਦਾ ਨਾਂ ਦਿੱਤਾ ਜਾਂਦਾ ਹੈ, ਉੱਥੇ ਹਿੰਦੂਤਵ ਦੀ ਗੱਲ ਕੀਤੀ ਜਾਂਦੀ ਹੈ, ਕਸ਼ਮੀਰੀ ਪੰਡਤਾਂ ਦੀ ਗੱਲ ਕੀਤੀ ਜਾਂਦੀ ਹੈ, ਲੇਕਿਨ ਜਿਹੜੀ ਘਾਟੀ ਦਾ ਜਿਹੜਾ ਮੁਸਲਮਾਨ ਹੈ, ਘਾਟੀ ਦਾ ਜਿਹੜਾ ਵੋਟਰ ਹੈ, ਖਾਸ ਤੌਰ ਤੇ ਮੈਂ ਮੁਸਲਮਾਨ ਇਸ ਕਰਕੇ ਇਸਤੇਮਾਲ ਕਰ ਰਿਹਾ ਕਿ ਘਾਟੀ ਦੇ ਵਿੱਚ bjp ਨੂੰ ਕੁਝ ਜ਼ਿਆਦਾ ਹਾਸਲ ਹੁੰਦਾ ਹੋਇਆ ਨਜ਼ਰ ਨਹੀਂ ਆਉਂਦਾ।
ਜੀ,
ਇਸ ਕਰਕੇ ਇਹ ਮੰਨਿਆ ਜਾ ਰਿਹਾ ਹੈ ਕਿ bjp ਦੀ ਜਿਹੜੀ ਅਗਲੀ ਲਿਸਟ ਹੋਏਗੀ ਉਹਦੇ ਵਿੱਚ ਤਬਦੀਲੀਆਂ ਜ਼ਰੂਰ ਹੋਣਗੀਆਂ। ਇਸ ਵਾਰੀ ਚੌਦਾਂ ਮੁਸਲਮਾਨ ਜਿਹੜੇ ਉਮੀਦਵਾਰ ਸਨ, ਉਹਨਾਂ ਦਾ ਨਾਮ ਇਸ ਚੁਤਾਲੀ ਜਾਣਿਆਂ ਦੀ ਲਿਸਟ ਵਿੱਚ ਹੈਗਾ ਸੀ। ਹੁਣ ਦੇਖਣਾ ਹੋਏਗਾ ਕਿ ਜਿਹੜੀ ਅਗਲੀ ਲਿਸਟ ਆਏਗੀ ਉਹਦੇ 'ਚ ਕਿੰਨੇ ਮੁਸਲਿਮ ਜਿਹੜੇ ਉਮੀਦਵਾਰ ਨੇ ਉਹ ਚਿਹਰੇ ਉਤਾਰੇ ਜਾਂਦੇ ਨੇ, ਕਿਸ ਦਾ ਪੱਤਾ ਕੱਟਿਆ ਜਾਂਦਾ ਹੈ ਤੇ ਕੀ ਜਿਸ ਜਿਨ੍ਹਾਂ ਦਾ ਨਾਮ ਲੈ ਕੇ ਲਗਾਤਾਰ ਗੱਲ ਕੀਤੀ ਜਾ ਰਹੀ ਹੈ ਕਿ ਨਿਰਮਲ ਸਿੰਘ ਨੂੰ ਜਗ੍ਹਾ ਨਹੀਂ ਦਿੱਤੀ ਗਈ, ਉਹਨਾਂ ਦਾ ਪੱਤਾ ਕੱਟ ਦਿੱਤਾ ਗਿਆ, ਤੇ ਕੀ ਨਿਰਮਲ ਸਿੰਘ ਨੂੰ ਵਾਪਸ ਐਡਜਸਟ ਕੀਤਾ ਜਾਏਗਾ? ਜੀ
ਪਰ ਲੱਗਦਾ ਨਹੀਂ ਕਿ ਹਰਪ੍ਰੀਤ, ਕਿਉਂਕਿ ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਕਾਰਨ ਬੇਸ਼ੱਕ ਬਹੁਤ ਸਾਰੇ ਹੋਣ, ਪਰ ਜਿਹੜੇ ਕਦਾਵਰ ਲੀਡਰ ਹੁੰਦੇ ਨੇ, ਜਿਨ੍ਹਾਂ ਨੇ ਗਰਾਊਂਡ ਦੇ ਉੱਤੇ ਲੰਬਾ ਸਮਾਂ ਕਿਸੇ ਖੇਤਰ ਦੇ ਵਿੱਚ ਕੰਮ ਕੀਤਾ ਹੁੰਦਾ, ਇੱਕ ਤਾਂ ਉਹਨਾਂ ਦੀ ਪਕੜ ਜ਼ਿਆਦਾ ਹੁੰਦੀ ਹੈ ਲਾਜ਼ਮੀ ਤੌਰ ਦੇ ਉੱਤੇ, ਤਜਰਬਾ ਵੀ ਹੁੰਦਾ ਹੈ ਕਿ ਇਸ ਖੇਤਰ ਦੇ ਵਿੱਚ ਕਿਵੇਂ ਲੋਕ ਸੋਚਦੇ ਨੇ, ਤਾਂ ਦੂਜੀ ਗੱਲ ਉਹਨਾਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਆਪਣਾ ਪ੍ਰੋਟੈਸਟ ਜਿਹੜਾ ਹੈ ਉਹ ਦਰਜ ਕਰਵਾਇਆ ਗਿਆ ਹੋਏ ਹੋਵੇਗਾ, ਤਾਂ ਉਸ ਤੋਂ ਬਾਅਦ ਹਾਈ ਕਮਾਨ ਤੱਕ ਇਹ ਸੁਨੇਹਾ ਪਹੁੰਚਿਆ ਗਿਆ ਹੋਵੇਗਾ ਕਿ ਸ਼ਾਇਦ ਵੱਡਾ ਨੁਕਸਾਨ ਇਸ ਖੇਤਰ ਦੇ ਵਿੱਚ ਹੋ ਸਕਦਾ ਹੈ ਜੇਕਰ ਕਦਾਵਰ ਲੀਡਰਾਂ ਨੂੰ ਨਾਲ ਲੈ ਕੇ ਨਾ ਚੱਲੇ, ਤਾਂ ਕਿਤੇ ਨਾ ਕਿਤੇ ਇਹ ਵੀ ਵੱਡਾ ਫੈਕਟਰ ਹੋਏਗਾ ਹਰਪ੍ਰੀਤ।
ਦੇਖੋ, bjp ਦੀ ਪੋਲਿਟਿਕਸ ਵੱਖਰੀ ਹੈ, ਸਾਨੂੰ bjp ਦੀ ਪੋਲਿਟਿਕਸ ਨੂੰ ਸਮਝਣਾ ਪਏਗਾ। bjp ਦਬਾਅ ਦੀ ਪੋਲਿਟਿਕਸ ਨਹੀਂ ਕਰਦੀ। bjp ਦੇ ਲੀਡਰ ਜੇਕਰ ਛੱਡ ਕੇ ਜਾਂਦੇ ਨੇ ਤੇ ਚਲੇ ਜਾਣ, ਅਸੀਂ ਅਕਸਰ ਦੇਖਿਆ ਕਿ ਜੇਕਰ ਕੋਈ ਜਾਂਦਾ ਹੈ ਤੇ ਜਾਏ, bjp ਦਬਾਅ ਦੀ ਪੋਲਿਟਿਕਸ ਦੇ ਵਿੱਚ ਰਾਜਨੀਤੀ ਨਹੀਂ ਕਰਦੀ, ਉਹਦੀ ਅਗਰੈਸਿਵ ਪੋਲਿਟਿਕਸ ਹੈ। ਤੇ ਇਸ ਕਰਕੇ ਇਹ ਕਹਿ ਦੇਣਾ ਕਿ ਕੋਈ ਨਾਰਾਜ਼ ਹੁੰਦਾ ਹੈ, ਉਸ ਦਾ ਪ੍ਰੈਸ਼ਰ ਪਿਆ ਹੋਏਗਾ ਆਲਾ ਕਮਾਨ ਤੇ, ਇਹ ਸ਼ਾਇਦ ਕਹਿਣਾ ਗਲਤ ਹੋਏਗਾ। bjp ਇਹ ਜ਼ਰੂਰ ਦੇਖ ਰਹੀ ਹੋਏਗੀ ਕਿ ਕਿੱਥੇ ਤੇ ਕਿਵੇਂ ਨੁਕਸਾਨ ਹੁੰਦਾ ਤੇ ਉਸ ਨੂੰ ਕਿਵੇਂ ਭਰਿਆ ਜਾਏ।
ਪਰ ਇੱਕ ਗੱਲ ਜੀ ਜੀ ਜੀ
bjp ਅਗਰੈਸਿਵ ਪੋਲਿਟਿਕਸ ਕਰਦੀ ਹੈ। ਇਸ ਕਰਕੇ ਜੇਕਰ ਨਿਰਮਲ ਸਿੰਘ ਦਾ ਜੀ
ਜੀ ਹਰਪ੍ਰੀਤ, ਜ਼ਿਕਰ ਇਸ ਕਰਕੇ ਕਰ ਰਹੇ ਕਿਉਂਕਿ ਜੰਮੂ ਕਸ਼ਮੀਰ ਦੀ ਪੋਲਿਟਿਕਸ ਪੂਰੇ ਦੇਸ਼ ਦੇ ਨਾਲੋਂ ਬਹੁਤ ਜ਼ਿਆਦਾ ਵੱਖਰੇ ਤਰੀਕੇ ਦੇ ਨਾਲ ਹੁੰਦੀ ਹੈ। ਇੱਥੇ ਹਰ ਇੱਕ ਚੀਜ਼ ਨਾਪ ਤੋਲ ਕੇ ਕਰਨੀ ਪੈਂਦੀ ਹੈ ਤਮਾਮ ਸਿਆਸੀ ਪਾਰਟੀਆਂ ਨੂੰ।
ਦੇਖੋ, ਮੈਂ ਉੱਥੇ ਹੀ ਆ ਰਿਹਾ ਸੀ ਕਿ bjp ਬੇਸ਼ੱਕ ਤੁਸੀਂ ਜਿਹੜੀ ਗੱਲ ਕਹਿੰਦੇ ਹੋ ਕਿ ਵੱਖਰੀ ਪੋਲਿਟਿਕਸ ਹੈ, ਉਹ ਬੇਸ਼ੱਕ ਵੱਖਰੀ ਪੋਲਿਟਿਕਸ ਹੈ, ਲੇਕਿਨ ਜੇਕਰ ਤੁਸੀਂ bjp ਦੀ ਪੋਲਿਟਿਕਸ ਦੇਖੋ ਪਿਛਲੇ ਕੁਝ ਸਮੇਂ ਤੋਂ, ਤੇ bjp ਦੀ ਪੋਲਿਟਿਕਸ ਜੇ ਐਂਡ ਕੇ ਦੇ ਵਿੱਚ ਕੁਝ ਖਾਸ ਬਦਲੀ ਹੋਈ ਨਜ਼ਰ ਨਹੀਂ ਆਈ।
ਜੀ
bjp ਨੇ ਉੱਥੇ ਆਪਣੀ ਪੋਲਿਟਿਕਸ ਬਿਲਕੁਲ ਆਪਣੇ ਉਸੇ ਆਧਾਰ ਤੇ ਕੀਤੀ। ਕਸ਼ਮੀਰ ਫਾਈਲਸ ਪਿਕਚਰ ਆਈ, ਉਸ ਨੂੰ ਕਿਸ ਤਰੀਕੇ ਨਾਲ ਪ੍ਰਮੋਟ ਕੀਤਾ ਗਿਆ ਇਹ ਤੁਸੀਂ ਵੇਖਿਆ ਤਾਂ ਅਸੀਂ ਵੇਖਿਆ। ਕਿਤੇ ਨਾ ਕਿਤੇ ਉਸ ਦੇ ਪਿੱਛੇ ਜਿਹੜੇ ਕਸ਼ਮੀਰੀ ਪੰਡਤ ਵੋਟਰ ਸੀ ਉਹਨੂੰ ਸਾਧਣ ਦਾ ਇੱਕ ਜਿਹੜਾ ਜਿਹੜਾ ਨਜ਼ਰ ਆਉਂਦਾ ਸੀ ਕਿ ਉਹਨਾਂ ਨੂੰ ਸਾਧਿਆ ਜਾਣਾ।
ਜੀ
ਇਸ ਕਰਕੇ ਇਹ ਜ਼ਾਹਿਰ ਤੌਰ ਤੇ bjp ਆਪਣੇ ਉਸ ਵੋਟ ਬੈਂਕ ਨੂੰ ਕਦੀ ਨਹੀਂ ਗਵਾਉਣਾ ਚਾਹੇਗੀ ਜਿਹੜਾ ਉਹਦਾ ਪੈਟ ਵੋਟਰ ਹੈ ਜਾਂ ਉਸ ਦੇ ਨਾਲ ਖੜਾ ਹੋਣ ਵਾਲਾ ਵੋਟਰ ਹੈ।
ਜੀ ਜੀ
bjp ਇਸ ਦੌਰਾਨ ਜੇਕਰ ਨਵੀਂ ਲਿਸਟ ਆਉਂਦੀ ਹੈ ਤਾਂ ਉਹਦੇ ਨਿਰਮਲ ਸਿੰਘ ਨੂੰ ਐਡਜਸਟ ਕਰ ਦਿੱਤਾ ਜਾਂਦਾ ਹੈ, ਤੇ ਇਹ ਮੰਨਿਆ ਜਾਏ ਕਿ ਨਿਰਮਲ ਸਿੰਘ ਦਾ ਵਿਰੋਧ ਬੇਸ਼ੱਕ ਉਹਨਾਂ ਨੇ ਆਲਾ ਕਮਾਨ ਕੋ ਜਤਾਇਆ ਹੋਵੇ ਜਾਂ ਉਹਨਾਂ ਦੇ ਬਿਹਾਫ ਤੇ ਕਿਸੇ ਨੇ ਗੱਲ ਕੀਤੀ ਹੋਵੇ, ਲੇਕਿਨ ਇਹ ਤੁਸੀਂ ਮੰਨ ਕੇ ਚੱਲੋ ਕਿ ਜੇਕਰ bjp ਕਿਸੇ ਇੱਕ ਲੀਡਰ ਦੇ ਦਬਾਅ 'ਚ ਆ ਕੇ ਇਹ ਕੰਮ ਕਰ ਰਹੀ ਹੈ ਤੇ ਫਿਰ ਇਹ ਇੱਕ ਵੱਡਾ ਬਦਲਾਵ ਜ਼ਰੂਰ ਹੈ bjp ਦੀ ਪੋਲਿਟਿਕਸ। ਕਿਉਂਕਿ ਇਸ ਤੋਂ ਪਹਿਲਾਂ ਵੀ ਅਸੀਂ ਦੇਖਿਆ ਯੂਪੀ ਦੇ ਵਿੱਚ ਕਿ ਯੂਪੀ ਦੇ ਵਿੱਚ ਜਦੋਂ ਇਹ ਕਿਹਾ ਗਿਆ ਸੀ ਕਿ ਜਦੋਂ ਟਿਕਟਾਂ ਦੀ ਵੰਡ ਹੋਈ ਲੋਕ ਸਭਾ ਦੀ ਤੇ ਬਹੁਤ ਸਾਰੀ ਸੀਟਾਂ ਨੂੰ ਲੈ ਕੇ ਬਦਲਾਵ ਦੀ ਗੱਲ ਯੋਗੀ ਆਦਿੱਤਿਆਨਾਥ ਕਰਦੇ ਸਨ, ਲੇਕਿਨ ਉਹਨਾਂ ਲੋਕਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਗਈਆਂ ਤੇ ਉਸ ਤੋਂ ਬਾਅਦ ਜੋ ਨਤੀਜੇ ਆਏ ਉਹ bjp ਦੇ ਸਾਹਮਣੇ ਸਨ ਕਿ ਸਮਾਜਵਾਦੀ ਪਾਰਟੀ ਨੇ ਬੜਾ ਚੰਗਾ ਪਰਫਾਰਮ ਕੀਤਾ।
ਜੀ ਜੀ
ਤੇ ਇਸ ਕਰਕੇ ਦਬਾਅ ਦੀ ਰਾਜਨੀਤੀ ਸ਼ਾਇਦ bjp ਨਹੀਂ ਚੱਲਦੀ, ਇਹ ਬਦਲੀ ਹੋਈ bjp ਹੈ। ਇਸ ਕਰਕੇ ਤੁਸੀਂ ਦੇਖੋ ਪਿਛਲੇ ਕੁਝ ਦਿਨਾਂ 'ਚ ਜਿਸ ਤਰੀਕੇ ਨਾਲ ਪ੍ਰਭਾਰੀ ਲਗਾਏ ਗਏ, ਜਿਸ ਤਰੀਕੇ ਨਾਲ ਰਾਮ ਮਾਧਵ ਪਹਿਲਾਂ ਰਾਸ਼ਟਰੀ ਮਹਾਸਚਿਵ ਰਹੇ ਪਾਰਟੀ ਦੇ, ਪਹਿਲੋਂ ਬਿਲਕੁਲ ਦਰਕਿਨਾਰ ਰਹੇ, ਅਚਾਨਕ ਤੋਂ ਉਹਨਾਂ ਨੂੰ ਵਾਪਸ ਲਿਆਂਦਾ ਜਾਂਦਾ ਤੇ ਉੱਥੋਂ ਦਾ ਚੁਣਾਵ ਪ੍ਰਭਾਰੀ ਲਗਾ ਦਿੱਤਾ ਜਾਂਦਾ। ਉਹਨਾਂ ਨੇ ਲੰਮਾ ਸਮਾਂ ਕੰਮ ਕੀਤਾ ਸੀ ਜੰਮੂ ਕਸ਼ਮੀਰ ਦੇ ਵਿੱਚ, ਤੇ ਇਹ bjp ਉਸ ਤਰੀਕੇ ਨਾਲ ਕੰਮ ਕਰ ਰਹੀ ਕਿ ਹਰ ਆਪਣੇ ਉਸ ਵਰਕਰ ਦਾ ਇਸਤੇਮਾਲ, ਹਰ ਆਪਣੇ ਉਸ ਲੀਡਰ ਦਾ ਇਸਤੇਮਾਲ ਕੀਤਾ ਜਾਏ।
ਬਿਲਕੁਲ
ਸਾਡੀ ਗੱਲ ਜਦੋਂ ਤਰੁਣ ਚੁੱਘ ਨਾਲ ਹੋਈ, ਕਿਉਂਕਿ ਉਹ ਪ੍ਰਭਾਰੀ ਨੇ ਜੰਮੂ ਕਸ਼ਮੀਰ ਲੇਹ ਲਦਾਖ ਦੇ, ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਚੁਣਾਵ ਲੜ ਰਹੇ ਹਾਂ ਅਲਗਾਵਵਾਦ ਆਤੰਕਵਾਦ ਦੇ ਖਿਲਾਫ। congress ਜਿਹੜੀ ਹੈ ਉਹ ਅਲਗਾਵਵਾਦ ਤੇ ਆਤੰਕਵਾਦ ਦੀ ਗੋਦ ਦੇ ਵਿੱਚ ਬੈਠੀ ਹੋਈ ਹੈ।
ਠੀਕ ਹੈ।
ਅਸੀਂ ਚੁਣਾਵ ਲੜ ਰਹੇ ਹਾਂ ਜੰਮੂ ਕਸ਼ਮੀਰ ਨੂੰ ਬਦਲਣ ਦੇ ਵਿੱਚ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨੇਤਰਤਵ ਦੇ ਵਿੱਚ ਜੰਮੂ ਕਸ਼ਮੀਰ ਬਦਲ ਰਿਹਾ ਹੈ। ਲੇਕਿਨ ਸਵਾਲ ਵੱਡਾ ਹੈ ਕਿ ਜਿਹੜਾ ਇੰਨਾ ਉੱਥੇ ਡਿਪਲੋਇਮੈਂਟ ਹੋਇਆ, ਇੰਨੀ ਸਿਕਿਉਰਿਟੀ ਲਗਾਈ ਗਈ ਹੈ, ਕਿ ਜੇਕਰ ਉਹ ਸਿਕਿਉਰਿਟੀ ਉੱਥੋਂ ਹਟੇਗੀ ਜਾਂ ਉੱਥੋਂ ਜੇਕਰ ਡਿਪਲੋਇਮੈਂਟ ਘਟਾਇਆ ਜਾਏਗਾ।